ਹਾਂਜੀ, ਐਸਐਸਸੀ ਬੋਰਡ ਦੀ ਵੈਬਸਾਈਟ ਖੋਲ੍ਹਣੀ ਹੈ ਜੀ। ਪੀ ਡਬਲ ਐਸ ਬੀ ਸਰਚ ਮਾਰ ਲਓ ਗੂਗਲ ਦੇ ਵਿੱਚ, ਪਹਿਲੀ ਵੈਬਸਾਈਟ ਹੀ ਆ ਜਾਣੀ ਹੈ। ਇਹਨੂੰ ਖੋਲ੍ਹੋ। ਇਹਦੇ ਵਿੱਚ ਆਪਣੀ ਆਪਸ਼ਨ ਆਉਣੀ ਆ ਰਿਕਰੂਟਮੈਂਟ। ਰਿਕਰੂਟਮੈਂਟ ਦੀ ਇੱਕ ਲਿੰਕ ਆਏਗਾ, ਕਿਉਂਕਿ ਵੈਬਸਾਈਟ ਨਵੀਂ ਬਣੀ ਆ, ਥੋੜਾ ਲੋਡ ਜ਼ਿਆਦਾ ਲੈਂਦੀ ਪਈ ਔਰ ਥੋੜਾ ਟਾਈਮ ਲਾ ਕੇ ਖੁੱਲਦੀ ਆ। ਵੇਟ ਕਰਿਆ ਕਰੋ। ਬਹੁਤ ਬੱਚੇ ਕਹਿ ਰਹੇ ਵੀ ਸਾਡੀ ਵੈਬਸਾਈਟ ਨਹੀਂ ਖੁੱਲਦੀ, ਸਾਡਾ ਲੌਗਇਨ ਨਹੀਂ ਹੋ ਰਿਹਾ। ਤੇ ਲੌਗਇਨ ਹੁਣ ਅਸੀਂ ਕਾਫੀ ਬੱਚਿਆਂ ਨੇ ਫਾਰਮ ਭਰ ਕੇ ਹਟੇ ਆ, ਕਾਫੀ ਦੇ ਅਸੀਂ ਰੀਸਬਮਿਟ ਜਿਹੜੇ ਕਰਨੇ ਸੀ ਉਹ ਵੀ ਕੀਤੇ ਆ। ਹੋ ਰਿਹਾ, ਪਰ ਥੋੜਾ ਜਿਹਾ ਵੇਟ ਕਰਨਾ ਪੈਂਦਾ, ਵੈਬਸਾਈਟ ਥੋੜਾ ਸਲੋ ਖੁੱਲਦੀ ਆ। ਨਵੀਂ ਵੈਬਸਾਈਟ ਬਣਾਈ ਆ ਸਰਕਾਰ ਨੇ, ਜਿਹੜੀ ਪੁਰਾਣੀ ਵੈਬਸਾਈਟ ਤੋਂ ਇਹ ਡਾਟਾ ਸਾਰਾ ਇੱਧਰ ਟ੍ਰਾਂਸਫਰ ਕੀਤਾ ਹੈ, ਤਾਂ ਇੱਕ ਦੋ ਵਾਰੀ ਟਰਾਈ ਕਰਨਾ ਪੈਂਦਾ ਤੇ ਉਹ ਫਿਰ ਖੁੱਲਦੀ ਆ। ਆਹ ਆਪਸ਼ਨ ਬੱਚਿਆਂ ਨੂੰ ਸਾਰਿਆਂ ਨੂੰ ਆ ਰਹੀ ਆ, ਉਹ ਥੋੜਾ ਵੇਟ ਕਰੋਗੇ ਤੇ ਉਹ ਰੀਡਾਇਰੈਕਟ ਹੁੰਦੀ ਆ। ਥੋੜਾ ਟਾਈਮ ਲੱਗਣ ਤੇ ਉਹ ਵੈਬਸਾਈਟ ਆਪਣੀ ਖੁੱਲ ਜਾਂਦੀ, ਪ੍ਰੋਸੈਸਿੰਗ ਲੈ ਰਹੀ ਆ। ਥੋੜਾ ਵੇਟ ਕਰਿਆ ਕਰੋ। ਫਾਰਮ ਸਾਰਿਆਂ ਦਾ ਭਰਿਆ ਜਾ ਰਿਹਾ, ਸਾਰਿਆਂ ਦੀ। ਜਿਨ੍ਹਾਂ ਨੇ ਫਾਰਮ ਭਰਿਆ ਸੀ ਦੋ ਜਿਹੜਾ ਤੇਈ ਵਾਲਾ ਸੱਤ ਐਡਵਰਟਾਈਜ਼ਮੈਂਟ ਦਾ, ਜਿਨ੍ਹਾਂ ਨੇ ਫੀਸ ਸਬਮਿਟ ਕੀਤੀ ਸੀ, ਉਹਨਾਂ ਵਾਸਤੇ ਹੀ ਰੀਸਬਮਿਟ ਦੀ ਆਪਸ਼ਨ ਆ ਰਹੀ ਹੈ। ਜਿਨ੍ਹਾਂ ਨੇ ਸਿਰਫ ਫਾਰਮ ਭਰਿਆ ਸੀ, ਫੀਸ ਪੇ ਨਹੀਂ ਹੋਈ ਸੀ, ਉਹਨਾਂ ਨੂੰ ਫਾਰਮ ਦੁਬਾਰਾ ਭਰਨਾ ਪੈਣਾ। ਜਿਹਨਾਂ ਦੀ ਫੀਸ ਪੇ ਨਹੀਂ ਹੋਈ ਸੀ, ਐਪਲੀਕੇਸ਼ਨ ਕੰਪਲੀਟ ਫਾਈਨਲ ਸਬਮਿਟ ਨਹੀਂ ਹੋਇਆ ਸੀਗਾ, ਉਹਨਾਂ ਨੂੰ ਫਾਰਮ ਦੁਬਾਰਾ ਭਰਨਾ ਪਊਗਾ। ਜਿਹੜੇ ਨਵੇਂ ਬੱਚੇ ਹੈਗੇ, ਉਹਨਾਂ ਨੂੰ ਦੁਬਾਰਾ ਭਰਨਾ ਹੀ ਭਰਨਾ ਹੈ। ਇਸ ਤਰ੍ਹਾਂ ਵੈਬਸਾਈਟ ਖੁੱਲੇਗੀ, ਉਹਦੇ ਵਿੱਚ ਆਪਾਂ ਇਹ ਸੀ ਵਾਲੀ ਆਪਸ਼ਨ ਸਿਲੈਕਟ ਕਰਨੀ ਹੈ। ਸੀ ਦੇ ਵਿੱਚੋਂ ਨਾਲ ਆ ਰਿਹਾ ਆਪਣਾ ਦੋ ਹਜ਼ਾਰ ਚੌਦਾਂ ਵਾਲਾ ਐਡਵਰਟਾਈਜ਼ਮੈਂਟ, ਨਾਲ ਵਿਊ ਆ ਰਿਹਾ, ਵਿਊ ਤੇ ਕਲਿੱਕ ਕਰਾਂਗੇ। ਅੱਗੇ ਖੁੱਲਦਾ ਪਿਆ, ਅੱਗੇ ਐਪਲੀਕੇਸ਼ਨ ਅਪਲਾਈ ਆਨਲਾਈਨ, ਠੀਕ ਹੈ, ਆਪਣਾ ਨਾਮ ਆ ਰਿਹਾ ਉੱਤੇ, ਐਡਵਰਟਾਈਜ਼ਮੈਂਟ ਚੌਦਾਂ, ਅਪਲਾਈ ਆਨਲਾਈਨ ਕਲਿੱਕ ਕਰਨਾ, ਨੈਕਸਟ ਖੁੱਲੇਗਾ। ਇਹ 'ਚ ਦੋ ਆਪਸ਼ਨ ਆ ਰਹੀਆਂ। ਜਿਹਨੇ ਪੁਰਾਣਾ ਪਹਿਲਾਂ ਭਰਿਆ ਹੋਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ ਸੱਤ ਵਾਲਾ, ਉਹਨਾਂ ਨੇ ਆਹ ਵਾਲੀ ਆਪਸ਼ਨ ਹੀ ਸਾਈਡ ਤੇ ਆਪਸ਼ਨ ਹੈਗੀ ਆ ਐਡ ਜ਼ੀਰੋ ਸੱਤ ਵਾਲੀ, ਇਹ ਆਪਸ਼ਨ ਸਿਲੈਕਟ ਕਰਨੀ ਹੈ। ਜਿਹੜੇ ਬੱਚੇ ਨਵੇਂ, ਜਿਹਨਾਂ ਫਾਰਮ ਨਹੀਂ ਭਰਿਆ ਸੀਗਾ, ਉਹ ਪਹਿਲੀ ਨਿਊ ਰਜਿਸਟ੍ਰੇਸ਼ਨ ਵਾਲੀ ਤੇ ਲਿੰਕ ਤੇ ਕਲਿੱਕ ਕਰਨਗੇ। ਜਿਹਨਾਂ ਨੇ ਫਾਰਮ ਭਰਤਾ ਸੀ ਪਰ ਫੀਸ ਪੇ ਨਹੀਂ ਹੋਈ, ਉਹਨਾਂ ਨੂੰ ਵੀ ਦੁਬਾਰਾ ਨਿਊ ਰਜਿਸਟ੍ਰੇਸ਼ਨ ਕਰਵਾਉਣੀ ਪੈਣੀ ਹੈ ਤੇ ਦੁਬਾਰਾ ਫੀਸ ਪੇ ਭਰਨੀ ਪੈਣੀ ਹੈ। ਜੇ ਫੀਸ ਨਹੀਂ ਭਰੀ ਤਾਂ ਤੁਹਾਨੂੰ ਉਸੇ ਫਸਟ ਵਾਲੀ ਆਪਸ਼ਨ ਤੇ ਹੀ ਜਾਣਾ ਪਊਗਾ। ਜੇ ਫੀਸ ਭਰੀ ਹੋਈ ਸੀ, ਸਬਮਿਟ ਹੋਇਆ ਸੀ, ਐਪਲੀਕੇਸ਼ਨ ਪ੍ਰਿੰਟ ਆਊਟ ਕੱਢ ਲਿਆ ਸੀਗਾ, ਤਾਂ ਤੁਹਾਨੂੰ ਇੱਥੇ ਰੀਸਬਮਿਟ ਵਾਲੀ ਆਪਸ਼ਨ ਤੇ ਆਉਣਾ ਪਊਗਾ। ਕਲਿੱਕ ਕਰਦੇ ਹਾਂ। ਕੁਛ ਨਹੀਂ, ਤੁਹਾਡਾ ਬਣਿਆ ਬਣਾਇਆ ਇੱਥੇ ਜਦੋਂ ਲੌਗਇਨ ਤੁਸੀਂ ਕਰੋਗੇ, ਤੁਹਾਡਾ ਬਣਿਆ ਬਣਾਇਆ ਤੁਹਾਡਾ ਫਾਰਮ ਨਿਕਲ ਆਉਣਾ। ਦਿਸ ਜਾਵੇਗਾ। ਉਹਦੇ ਵਿੱਚ ਇੱਕ ਆਪਸ਼ਨ ਆਉਂਦੀ ਬਸ ਰੀਸਬਮਿਟ ਵਾਲੀ, ਉਹ ਚੈੱਕ ਕਰਨਾ ਵੀ ਹਾਂ ਦੁਬਾਰਾ ਭਰ ਰਹੇ ਆ, ਉਹਨੂੰ ਸਬਮਿਟ ਕਰਨਾ। ਜਿਹੜੇ ਨਵੇਂ ਬੱਚੇ ਆ, ਉਹਨਾਂ ਨੇ ਪਹਿਲੀ ਆਪਸ਼ਨ ਤੇ ਆਉਣਾ ਹੈ। ਪਹਿਲੀ ਆਪਸ਼ਨ ਦੇ ਵਿੱਚ ਕੰਪਲੀਟ ਸਾਰਾ ਫਾਰਮ ਭਰਨਾ ਹੀ ਪੈਣਾ ਹੈ। ਠੀਕ ਹੈ, ਇਹਨੂੰ ਠੀਕ ਹੈ, ਇਹਨੂੰ ਦੇਖ ਕੇ ਸਾਰਾ ਭਰਨਾ ਹੈ। ਹਰੇਕ ਦਾ ਸਬਮਿਟ ਹੋ ਰਿਹਾ, ਲੌਗਇਨ ਹੋ ਰਿਹਾ, ਥੋੜਾ ਵੇਟ ਕਰਨਾ ਪੈਣਾ, ਥੋੜੀ ਵੈਬਸਾਈਟ ਦੀ ਪ੍ਰੋਬਲਮ ਹੈਗੀ ਆ। ਠੀਕ ਹੈ, ਦੇਖੋ, ਇਹਨੂੰ ਕਰੋ ਟਰਾਈ। ਹਾਂਜੀ, thank you.